ਜ਼ਿਲ੍ਹਾ ਹੁਸ਼ਿਆਰਪੁਰ ਚ ਪੈਂਦੇ Chabewal ਵਿਖੇ ਇੱਕ ਜਵੈਲਰ ਅਤੇ Money Exchange ਦੀ ਦੁਕਾਨ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ CCTV ਦੇ ਵਿੱਚ ਹੋਏ ਕੈਦ, ਪੁਲਿਸ ਕਰ ਰਹੀ ਤਫਤੀਸ਼।
ਇਹੀ ਹੈ ਜੀ ਕ੍ਰਿਸ਼ਨਾ ਜਵੈਲਰ। ਨਹੀਂ, ਹੁਣ ਬਾਹਰ ਕੈਂਚੀ ਗੇਟ ਇੱਕ ਲਵਾਉਣਾ ਨਾਲ ਦੀ ਨਾਲ ਅੱਜ ਉਹਨੂੰ ਹੁਸ਼ਿਆਰਪੁਰੋਂ ਸੱਦ ਲੈਣਾ ਕੈਂਚੀ।
ਸ਼ਟਰ ਬਾਹਰ ਹੀ ਲੱਗ ਗਈ ਵਿੱਚ ਬਾਹਰ ਐਂਗਲ।
ਕੈਮਰੇ 'ਚ ਕਿੰਨੇ ਜਣੇ ਆਏ ਆ?
ਤਿੰਨ ਜਾਣੇ।
ਤੇ ਮੋਟਰਸਾਈਕਲ ਤੇ ਆਏ ਹੋਣੇ, ਤਿੰਨਾਂ ਜਣਿਆਂ ਦੇ ਕੋਲ। ਹਾਂ, ਜਿੱਦਾਂ ਸ਼ੀਸ਼ਾ ਟੁੱਟਾ, ਬਚਾਅ ਹੋ ਗਿਆ ਉਹਨਾਂ ਦਾ ਵੀ। ਜਾਂ ਜਿੱਦਾਂ ਅੱਗੇ ਸ਼ੀਸ਼ੇ ਆਉਂਦੇ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮਨਮੋਹਿਤ ਵਰਮਾ ਹੈ ਜੀ।
ਹਾਂਜੀ।
ਸਾਡੀ ਦੁਕਾਨ ਹੈ ਕ੍ਰਿਸ਼ਨਾ ਜੁਐਲਰਸ, ਸੁਨਿਆਰੇ ਦੀ ਦੁਕਾਨ ਹੈ। ਰਾਤੀ ਕੋਈ ਬਾਰਾਂ ਤੋਂ ਇੱਕ ਵਜੇ ਦੇ ਦਰਮਿਆਨ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਆ ਕੇ ਸ਼ਟਰ ਦੇ ਲੋਕਾਂ ਨੂੰ ਤੋੜਿਆ ਗਿਆ ਹੈ ਤੇ ਸਾਡੇ ਜਿਹੜਾ ਕੱਚ ਦਾ ਸ਼ੀਸ਼ਾ ਲੱਗਾ ਉਹਨੂੰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਤੇ ਕਾਫੀ ਤਰ੍ਹਾਂ ਦਾ ਸਮਾਨ ਜਿਹੜਾ ਸਾਡਾ ਚੁੱਕਿਆ ਗਿਆ ਆ ਤੇ ਹਜੇ ਤੱਕ ਨੁਕਸਾਨ ਦਾ ਕੋਈ ਅਨੁਮਾਨ ਤਾਂ ਨਹੀਂ ਲਗਾਇਆ, ਬਾਕੀ ਜੋ ਸਮਾਨ ਨੂੰ ਦੇਖ ਕੇ ਪਤਾ ਲਗਾਊਗਾ ਜੀ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ।
ਪੁਲਿਸ ਆਈ ਹੈ ਜੀ ਮੌਕੇ ਤੇ?
ਹਾਂਜੀ, ਮੌਕੇ ਤੇ ਪੁਲਿਸ ਆਈ ਹੈ ਜੀ ਫੋਨ ਕਰਨੇ ਤੇ ਤੇ ਸਵੇਰ ਸਾਨੂੰ ਸੱਤ ਕੁ ਵਜੇ ਦੇ ਦਰਮਿਆਨ ਪਤਾ ਲੱਗਾ ਹੈ ਵੀ ਜਿੰਦੇ ਖੁੱਲੇ ਹੋਏ ਨੇ।
ਇੱਥੇ ਚੌਂਕੀਦਾਰ ਵੀ ਹੈ ਕੋਈ Chabewal ਦੇ ਵਿੱਚ?
ਤੇ ਨਹੀਂ ਜੀ, ਚੌਂਕੀਦਾਰ ਤਾਂ ਕੋਈ ਹੈ ਨਹੀਂ ਗਾ, ਨਹੀਂ ਤਾਂ ਇਹ ਕੰਮ ਨਾ ਹੁੰਦਾ ਜੀ। ਅਗਰ ਜੇਕਰ ਚੌਂਕੀਦਾਰ ਹੁੰਦਾ ਇੱਥੇ ਤਾਂ ਨਿਗਰਾਨੀ ਹੋਣੀ ਸੀ। ਇੱਕ ਲਗਭਗ ਕੋਈ ਅੱਧੇ ਪੌਣੇ ਘੰਟੇ ਦਰਮਿਆਨ ਉਹਨਾਂ ਨੇ ਇਹ ਕੰਮ ਕੀਤਾ ਆ, ਤਿੰਨ ਜਾਣੇ ਸੀ ਉਹ, ਤੇ ਜੇਕਰ ਚੌਂਕੀਦਾਰ ਹੁੰਦਾ ਤਾਂ ਕੋਈ ਨਾ ਕੋਈ ਡਰ ਤਾਂ ਹੁੰਦਾ ਉਹਨਾਂ ਨੂੰ।
ਤੇ ਵੀਡੀਓ ਆਈ ਸੀਸੀਟੀਵੀ ਦੇ ਵਿੱਚ ਕੋਈ ਉਹਨਾਂ ਦੀ ਚੋਰਾਂ ਦੀ?
ਹਾਂਜੀ, ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਜੀ, ਤਿੰਨ ਜਾਣੇ ਆ ਉਹ, ਤੇ ਬਾਕੀ ਪੁਲਿਸ ਜਾਂਚ ਕਰ ਰਹੀ ਹੈ ਜੀ, ਜਿੱਦਾਂ ਵੀ ਹੋਊਗਾ ਅਗਲੀ ਕਾਰਵਾਈ ਕਰੂਗੀ।
ਹਾਂਜੀ ਸਰ।
ਅੱਜ ਸਵੇਰੇ ਸਾਨੂੰ ਫੋਨ ਆਇਆ ਸੀਗਾ ਸਾਢੇ ਕੁ ਅੱਠ ਵਜੇ ਵੀ ਜਿਹੜਾ ਬਾਜ਼ਾਰ ਹੈਗਾ Chabewal, ਇੱਥੇ ਦੋ ਦੁਕਾਨਾਂ ਦੇ ਤਾਲੇ ਟੁੱਟੇ ਆ। ਇੱਕ ਹੈਗਾ ਕ੍ਰਿਸ਼ਨਾ ਜੁਐਲਰ ਤੇ ਦੂਜਾ ਹੈ Money Exchange. ਜਦੋਂ ਅਸੀਂ ਕ੍ਰਿਸ਼ਨਾ ਜੁਐਲਰ ਦੀ ਦੁਕਾਨ ਤੇ ਪਹੁੰਚੇ ਆ, ਉਹ ਸ਼ਟਰ ਚੱਕ ਕੇ ਚੱਕ ਚੱਕ ਚੱਕਿਆ ਹੋਇਆ ਸੀਗਾ ਤੇ ਉਹਦਾ ਸ਼ੀਸ਼ਾ ਦੁਕਾਨ ਦਾ ਟੁੱਟਿਆ ਹੋਇਆ ਸੀ। ਉਹਨਾਂ ਫੋਲਾ ਫਰਾਲੀ ਕੀਤੀ ਸੀ, ਸੀਸੀਟੀਵੀ ਸੀਸੀਟੀਵੀ ਕੈਮਰੇ ਦੇਖੇ ਆ, ਉੱਥੇ ਤਿੰਨ ਬੰਦੇ ਆਉਂਦੇ ਆ ਨੌਜਵਾਨ, ਮੂੰਹ ਬੰਨੇ ਹੋਏ ਸੀ ਉਹਨਾਂ ਨੇ। ਉਹ ਮਾਲਕ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਮਾਲਕ ਨੇ ਦੱਸਿਆ ਵੀ ਜਿਹੜਾ ਸਾਡਾ ਜੋ ਨੁਕਸਾਨ ਹੋਇਆ ਤਾਂ ਦੱਸਦੇ ਆ ਬਾਅਦ ਚ, ਜਿੱਦਾਂ ਉਹ ਜੋ ਨੁਕਸਾਨ ਜੋ ਦੱਸੂਗਾ ਉਸ ਨਾਲ ਕਾਰਵਾਈ ਕਰ ਦਿੰਦੇ।
ਤੇ ਜਿਹੜੀ ਸਰ ਦੂਸਰੀ ਦੁਕਾਨ
ਦੂਸਰੀ ਗੱਲ ਬਾਅਦ ਬਾਅਦ 'ਚ ਪਹੁੰਚੇ ਆ, ਉਹਦਾ ਵੀ ਉਹੀ ਦੱਸਦਾ ਵੀ ਸਾਡੇ ਵੀ ਤਾਲੇ ਟੁੱਟੇ ਹੈਗੇ ਆ, ਫੋਲਾ ਫਰਾਲੀ ਕੀਤੀ ਆ। ਉਹ ਕਹਿੰਦੇ ਸਾਹਿਬ ਜੋ ਨੁਕਸਾਨ ਸਾਡਾ ਹੋਇਆ ਦੇਖ ਕੇ ਦੱਸਾਂਗੇ, ਉਸ ਨਾਲ ਕਾਰਵਾਈ ਕਰ।